ਕੀ ਸਾਨੂੰ ਸ਼ੋਰ ਕਰ ਰਿਹਾ ਵੀ ਪੰਜਾਬੀ ਸ਼ਰਾਬੀ ਆ, ਵੀ ਸਾਰਾ ਕੁਝ ਬੰਦ ਆ, ਸਾਰੇ ਸ਼ੋਰੂਮ ਬੰਦ ਆ।
ਇੱਕ ਵਾਰ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਠੇਕਾ ਕਿਉਂ ਨਹੀਂ ਬੰਦ ਕੀਤਾ ਤੁਸੀਂ ਜੀ?
बाबूजी, उधर से मालिक लोगों का ऑर्डर नहीं आया।
ਨਹੀਂ, ਤੁਹਾਨੂੰ ਭਗਵੰਤ ਮਾਨ ਨੇ ਕਿਹਾ ਆ ਵੀ ਠੇਕਾ ਜੇ ਖੁੱਲਾ ਰੱਖਣਾ।
नहीं, मेरे को
ਭਾਈ ਜਦ ਬੰਦ ਦੀ ਕਾਲ ਆ, ਤੂੰ ਤੇ ਯਾਰ ਸਾਡੇ ਲਾਗੇ ਹੀ ਕੁੱਛੜ ਕੁੜੀ ਸ਼ਹਿਰ ਢੰਡੋਰੇ ਵਾਲਾ ਕੰਮ ਕਰੀ ਜਾਂਦਾ।
ओके सर, ओके सर, बंद।
ਦੇਖੋ, ਭਗਵੰਤ ਮਾਨ ਸਾਹਿਬ ਹੁਣੀ ਮੈਨੂੰ ਲੱਗਦਾ ਤਾਂ ਖੁਲ੍ਹਾਇਆ ਹੋਣਾ ਵੀ ਉਹ ਪੀਂਦੇ ਆ ਨਾ।
ਐਮਰਜੈਂਸੀ ਸੇਵਾਵਾਂ ਚਾਲੂ ਰਹਿਣਗੀਆਂ, ਸ਼ਰਾਬ ਦੇ ਠੇਕੇ ਐਮਰਜੈਂਸੀ ਸੇਵਾਵਾਂ ਚਾਹੁੰਦੇ ਆ ਜੀ।
ਇਹ ਭਾਜੀ ਇਹ ਐਂਬੂਲੈਂਸ ਨਾਲੋਂ ਵੀ ਜ਼ਿਆਦਾ ਐਮਰਜੈਂਸੀ ਸੇਵਾਵਾਂ ਮੈਨੂੰ ਲੱਗਦੀਆਂ ਆ।
ਜਿਹੜਾ ਸ਼ਰਾਬ ਦਾ ਠੇਕਾ ਖੁੱਲਿਆ ਸੀਗਾ, ਹੁਣ ਕਿਸਾਨ ਆਗੂਆਂ ਦੇ ਕਹਿਣ ਤੇ ਸ਼ਰਾਬ ਦਾ ਠੇਕਾ ਬੰਦ ਕੀਤਾ ਜਾ ਰਿਹਾ ਹੈ।
ਕਰ ਦਿਓ ਭਾਜੀ ਬਾਹਰ ਫੋਨ ਤੇ ਖੜਾ। ਇਹ ਕੀ ਗੱਲ, ਡੀਸੀ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਹੈਗੀ?
ਦੱਸੋ ਇਹਨੂੰ।
ਸ਼ਰਾਬ ਦੇ ਠੇਕੇ ਖੁੱਲੇ ਆ, ਕੀ ਗੱਲ ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਹੈਗੀ? ਕਿੱਥੇ ਆ, ਸੁੱਤੇ ਆ ਸਾਰੇ ਘਰਾਂ 'ਚ?
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਜਿੱਥੇ ਇੱਕ ਪਾਸੇ ਪੰਜਾਬ ਬੰਦ ਦੀ ਕਾਲ ਨੂੰ ਲੈ ਕੇ ਪੂਰੇ ਪੰਜਾਬ ਭਰ ਦੇ ਲੋਕਾਂ ਨੇ ਕਿਸਾਨਾਂ ਦਾ ਸਮਰਥਨ ਕੀਤਾ ਹੈ, ਉੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੰਜਾਬ ਦੇ ਅਨੇਕਾਂ ਸ਼ਹਿਰਾਂ ਦੇ ਵਿੱਚ ਸ਼ਰਾਬ ਦੇ ਠੇਕੇ ਖੁੱਲੇ ਨੇ। ਅੱਜ ਜਲੰਧਰ ਦੀ ਤੁਹਾਨੂੰ ਇੱਕ ਬੇਹੱਦ ਖਾਸ ਤਸਵੀਰ ਦਿਖਾਉਂਦੇ ਹਾਂ, ਜਿੱਥੇ ਇੱਕ ਪਾਸੇ ਇੱਧਰਲੇ ਪਾਸੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਜਿਹੜੇ ਕਿਸਾਨ ਨੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਨੈਸ਼ਨਲ ਹਾਈਵੇ ਤੇ ਜਾਮ ਲਾ ਕੇ ਬੈਠੇ ਹੋਏ ਨੇ, ਨੈਸ਼ਨਲ ਹਾਈਵੇ ਤੇ ਧਰਨਾ ਲਾ ਕੇ ਬੈਠੇ ਹੋਏ ਨੇ, ਤੇ ਦੂਸਰੇ ਪਾਸੇ ਮਹਿਜ਼ ਸੌ ਮੀਟਰ ਦੀ ਦੂਰੀ ਤੇ ਜਿਹੜਾ ਸ਼ਰਾਬ ਦਾ ਠੇਕਾ ਖੁੱਲਿਆ ਹੈ ਤੇ ਇਹ ਠੇਕਾ ਬੰਦ ਕਰਵਾਉਣ ਵਾਸਤੇ ਕਿਸਾਨ ਵੀਰ ਇੱਥੇ ਪਹੁੰਚੇ ਨੇ। ਇੱਧਰਲੀਆਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਥੋੜੀ ਦੂਰੀ ਤੇ ਸ਼ਰਾਬ ਦਾ ਠੇਕਾ ਖੁੱਲਿਆ ਹੋਇਆ ਹੈ। ਜਿੱਥੇ ਇੱਕ ਪਾਸੇ ਪੂਰਾ ਪੰਜਾਬ ਬੰਦ ਹੈ, ਪੰਜਾਬ ਦੇ ਵਪਾਰੀ ਵਰਗ ਨੇ ਵਰਗ ਨੇ ਕਿਸਾਨਾਂ ਨੂੰ ਸਹਿਯੋਗ ਦਿੱਤਾ ਹੈ, ਤਾਂ ਹਰੇਕ ਪੰਜਾਬ ਦੇ ਜ਼ਿਲ੍ਹੇ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਦੁਕਾਨਾਂ ਬੰਦ ਨੇ, ਤਾਂ ਦੂਸਰੇ ਪਾਸੇ ਪੰਜਾਬ ਦੇ ਵਿੱਚ ਕਈ ਥਾਈਂ ਸ਼ਰਾਬ ਦੇ ਠੇਕੇ ਖੁੱਲੇ ਨੇ। ਤਾਂ ਕਿਸਾਨਾਂ ਨੂੰ ਇਤਰਾਜ਼ ਹੈ ਭਾਈ, ਜਿੱਥੇ ਵੱਖੋ ਵੱਖਰੀਆਂ ਜਥੇਬੰਦੀਆਂ ਜਾਂ ਵੱਖਰੋ ਵੱਖੋ ਵੱਖਰੇ ਜਿਹੜੇ ਵਪਾਰਿਕ ਮੰਡਲ ਨੇ ਜਾਂ ਵਪਾਰਕ ਜਥੇਬੰਦੀਆਂ ਨੇ ਉਹਨਾਂ ਨੇ ਸਹਿਯੋਗ ਦਿੱਤਾ ਹੈ, ਤਾਂ ਉੱਥੇ ਕਿਤੇ ਨਾ ਕਿਤੇ ਜਿਹੜੇ ਸ਼ਰਾਬ ਦੇ ਠੇਕੇ ਖੁੱਲੇ ਨੇ, ਇਹਨਾਂ ਖੁੱਲੇ ਹੋਏ ਠੇਕਿਆਂ ਤੇ ਸਵਾਲ ਖੜੇ ਹੁੰਦੇ ਨੇ। ਤਾਂ ਇਹ ਜਿਹੜੇ ਸ਼ਰਾਬ ਦੇ ਠੇਕੇ ਆ ਉਹ ਪੂਰੇ ਪੰਜਾਬ ਭਰ ਦੇ ਵਿੱਚ ਜਿਹੜੇ ਵੱਖੋ ਵੱਖਰੇ ਸ਼ਹਿਰ ਨੇ ਉੱਥੇ ਖੁੱਲੇ ਹੋਏ ਨੇ, ਤੇ ਕਿਸਾਨਾਂ ਦਾ ਇਤਰਾਜ਼ ਹੈ ਤੇ ਕਿਸਾਨ ਆਗੂ ਇੱਥੇ ਪਹੁੰਚੇ ਨੇ ਜੀ। ਸ਼ਰਾਬ ਦੇ ਠੇਕੇ ਖੁੱਲੇ ਆ ਜੀ।
ਦੇਖੋ ਜੀ, ਇਹ ਤਾਂ ਇਹਨਾਂ ਨੂੰ ਸੋਚਣਾ ਚਾਹੀਦਾ ਕਿਸਾਨ ਇਹ ਮਤਲਬ ਕੀ ਸਾਨੂੰ ਸ਼ੋਰ ਕਰ ਰਿਹਾ ਵੀ ਪੰਜਾਬੀ ਸ਼ਰਾਬੀ ਆ, ਵੀ ਸਾਰਾ ਕੁਝ ਬੰਦ ਆ, ਸਾਰੇ ਸ਼ੋਰੂਮ ਬੰਦ ਆ।
ਇੱਕ ਵਾਰ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਬਾਈ ਜੀ, ਠੇਕਾ ਕਿਉਂ ਨਹੀਂ ਬੰਦ ਕੀਤਾ ਤੁਸੀਂ ਜੀ?
बाबूजी, उधर से मालिक लोगों का ऑर्डर नहीं आया।
ਨਹੀਂ, ਤੁਹਾਨੂੰ ਭਗਵੰਤ ਮਾਨ ਨੇ ਕਿਹਾ ਆ ਵੀ ਠੇਕਾ ਜੇ ਖੁੱਲਾ ਰੱਖਣਾ।
नहीं नहीं, मेरे को
ਨਹੀਂ, ਭਗਵੰਤ ਮਾਨ ਨੇ ਕਿਹਾ ਤੁਹਾਨੂੰ? ਇਹ ਭਾਜੀ ਜਦ ਕਾਲ ਇੱਕ ਆ ਗਈ ਆ, ਤੁਸੀਂ ਕਿਉਂ ਨਹੀਂ ਯਾਰ ਗੱਲਾਂ ਨੂੰ ਮੰਨਦੇ ਹੈਗੇ?
कोई नहीं सर, सर बंद
ਜੇ ਚਾਰ ਪੰਜ ਘੰਟੇ ਕਮਾਈ ਨਾ ਆਊਗੀ ਤੇ ਕੀ ਹੋ ਚੱਲਾ ਯਾਰ, ਇਹ
कोई गल नहीं।
ਇਹ ਤੁਹਾਨੂੰ ਕਿੱਥੋਂ ਇਹ ਬਾਈ ਜੀ
ਸਾਰਾ ਕੁਝ ਹੀ ਖਤਮ ਹੋ ਜਾਣਾ ਹੈ।
ਤੁਹਾਨੂੰ ਕਿਹਨੇ ਕਿਹਾ?
ਤੁਹਾਨੂੰ ਕਿਹਨੇ ਕਿਹਾ ਸ਼ਰਾਬ ਦੇ ਠੇਕੇ ਖੋਲਣ ਨੂੰ ਜੀ?
मेरे तो मालिक ने बोला है अभी तो।
ਜਦ ਪੂਰਾ ਪੰਜਾਬ ਬੰਦ ਹੈ, ਪੂਰੇ ਪੰਜਾਬ ਨੇ ਕਿਸਾਨਾਂ ਨੂੰ ਸਪੋਰਟ
मा...
ਯਾਰ ਮੋਢੇ ਧਰਨਾ ਲੱਗਾ ਤੁਸੀਂ ਉੱਥੇ ਯਾਰ ਮੋਢੇ ਠੇਕਾ।
ਕੀਤੀ ਹੈ ਜੀ, ਉਹ ਫਿਰ ਤੁਸੀਂ ਬੰਦ ਨਹੀਂ ਕਰ ਸਕਦੇ?
ओके, बंद कर दे रहा हूँ अभी सर।
ਯਾਰ ਭਰਾ ਦੇ ਨਿਮਰਤਾ ਸਹਿਤ ਹੱਥ ਬੰਨ ਕੇ ਤੈਨੂੰ ਤੇ ਤੇਰੇ ਮਾਲਕ ਨੂੰ ਬੇਨਤੀ ਆ ਭਾਈ, ਜਦ ਬੰਦ ਦੀ ਕਾਲ ਆ, ਤੂੰ ਤੇ ਯਾਰ ਸਾਡੇ ਲਾਗੇ ਹੀ ਕੁੱਛੜ ਕੁੜੀ ਸ਼ਹਿਰ ਢੰਡੋਰੇ ਵਾਲਾ ਕੰਮ ਕਰੀ ਜਾਂਦਾ।
Okay sir, बस। Okay sir, okay sir, बंद।
ਦੇਖੋ, ਭਗਵੰਤ ਮਾਨ ਸਾਹਿਬ ਹੁਣੀ ਮੈਨੂੰ ਲੱਗਦਾ ਤਾਂ ਖੁਲ੍ਹਾਇਆ ਹੋਣਾ ਵੀ ਉਹ ਪੀਂਦੇ ਆ ਨਾ ਚਾਰ ਵਜੇ ਤੱਕ, ਕਿਉਂਕਿ ਧਰਨਾ ਚਾਰ ਵਜੇ ਤੱਕ ਆ, ਬਾਅਦ ਚ ਖੋਲ ਲਿਓ, ਕੋਈ ਗੱਲ ਨਹੀਂ, ਉਹਨਾਂ ਦਾ ਸਟਾਕ ਵਾਧੂ ਹੋਣਾ। ਪਰ ਅਸੀਂ ਇਹਨਾਂ ਨੂੰ ਬੇਨਤੀ ਕਰਦੇ ਆ ਵੀ ਬੰਦ ਕਰਨ, ਨਹੀਂ ਤਾਂ ਕਿਸਾਨਾਂ ਦਾ ਵੀ ਜੇ ਕੋਈ ਨੁਕਸਾਨ ਹੋਇਆ, ਸਾਡੇ ਕੋਲ ਵਲੰਟੀਅਰ ਨੁਕਸਾਨ ਕੀਤਾ, ਸਾਡੇ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ, ਅਸੀਂ ਸਾਡੇ ਕਿਸਾਨ ਆਗੂਆਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਊਗੀ।
ਤੁਹਾਨੂੰ ਕੀ ਲੱਗਦਾ ਕਿ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਨਹੀਂ
ਇਹ ਬਾਈ ਜੀ, ਜਿੱਥੇ ਆਲੇ
ਨਹੀਂ
ਸੀ ਬੰਦ ਕਰਵਾਉਣ ਦੀ?
ਦੁਆਲੇ ਦੀਆਂ ਦੁਕਾਨਾਂ ਬੰਦ ਆ, ਤੁਹਾਨੂੰ ਨਹੀਂ ਲੱਗਦਾ ਠੇਕਾ ਬੰਦ ਕਰਨਾ ਚਾਹੀਦਾ ਜੀ?
ਬਣਦੀ ਆ ਜੀ, ਬਣਦੀ ਆ। ਦੇਖੋ ਪੰਜਾ ਇਹਦਾ ਕੀ ਸ਼ੌਕ ਆ ਰਿਹਾ ਵੀ ਪੰਜਾਬੀ ਸ਼ਰਾਬੀ ਆ, ਮਤਲਬ ਇਹੀ ਸ਼ੌਕ।
करना चाहिए, करना चाहिए,
ਸਾਰਾ ਕੁਝ ਬੰਦ ਹੈ, ਸ਼ੋਰੂਮ ਬੰਦ ਆ, ਗੱਡੀਆਂ ਦੇ ਸ਼ੋਰੂਮ ਬੰਦ ਆ, ਕਰਿਆਨੇ ਦੀ ਦੁਕਾਨਾਂ ਬੰਦ ਆ, ਤੇ ਠੇਕਾ ਕਿਹਦੀ ਸ਼ਹਿ ਤੇ ਖੁੱਲਾ?
ਵੱਡੀਆਂ ਵੱਡੀਆਂ ਫੈਕਟਰੀਆਂ ਜਿਹੜੀਆਂ ਉਹ ਇਸ ਵੇਲੇ ਬੰਦ ਆ, ਵੱਡੇ ਵੱਡੇ ਆ ਦੇਖ ਲਓ ਸ਼ੋਰੂਮ ਜਿਨ੍ਹਾਂ ਨੇ ਕਰ ਦਿੱਤਾ ਬੰਦ।
बंद होना चाहिए ये भी।
ਇਹ ਮਤਲਬ ਇਹ ਸਰਕਾਰ ਕੀ ਸਾਨੂੰ ਦਿਖਾਲਣਾ ਕੀ ਚਾਹੁੰਦੀ ਆ ਵੀ ਜਿਹੜਾ ਠੇਕੇ ਵਾਲਿਆਂ ਨੂੰ ਆਦੇਸ਼ ਨਹੀਂ ਦਿੱਤੇ ਗਏ?
ਦੇਖੋ ਦਸ ਦਿਨ ਹੋ ਗਏ ਦੱਸਿਆ ਨੂੰ।
ਇਹ ਕੀ ਗੱਲ, ਡੀਸੀ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਹੈਗੀ? ਸ਼ਰਾਬ ਦੇ ਠੇਕੇ ਖੁੱਲੇ ਆ, ਕੀ ਗੱਲ, ਸਰਕਾਰ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ ਹੈਗੀ? ਕਿੱਥੇ ਆ, ਸੁੱਤੇ ਆ ਸਾਰੇ ਘਰਾਂ 'ਚ?
ਨਹੀਂ, ਜਿਵੇਂ ਹੁਣ ਤੁਹਾਡੇ ਲਾਗੇ ਪ੍ਰਸ਼ਾਸਨ ਵੀ ਤਾਂ ਲੱਗ ਹੀ ਹੈ, ਤੁਹਾਡਾ ਫਰਜ਼ ਨਹੀਂ ਬਣਦਾ ਕਿ ਉਹਨਾਂ ਨੂੰ ਵੀ ਕਹੋ, ਪ੍ਰਸ਼ਾਸਨ ਨੂੰ ਵੀ ਕਹੋ ਕਿ ਉਹਨਾਂ ਨੇ ਕਿਉਂ ਨਹੀਂ ਬੰਦ ਕਰਵਾਏ ਠੇਕੇ?
ਬਈ ਮੈਨੂੰ ਲੱਗਦਾ ਉਹਨਾਂ ਨੂੰ ਵੀ ਉੱਤੋਂ ਹੀ ਕਿਹਾ ਹੋਣਾ ਵੀ ਭਾਈ ਇਹ ਠੇਕੇ ਖੁੱਲੇ ਰਹਿਣ ਦੀ, ਉਹ ਵੀ ਬੰਦਿਆਂ ਨੇ ਪੀਣੀ ਪੂਣੀ ਹੁੰਦੀ ਨਾ, ਸਰਕਾਰਾਂ ਚਲਾਉਣ ਲਈ ਇਹ ਸ਼ਰਾਬ ਪੀਣੀ ਬਹੁਤ
ਜਿੱਦਾਂ ਹੁਣ ਇਹ ਤਾਂ
ਬਾਈ ਜੀ, ਇਹ ਤਾਂ ਸਰਕਾਰੀ ਹੋ ਸਕਦਾ ਐਕਸਾਈਜ਼ ਨੂੰ ਘਾਟਾ ਪੈਂਦਾ ਹੋਵੇ ਅੱਜ, ਤਾਂ ਕਰਕੇ ਸ਼ਰਾਬ ਦੇ ਠੇਕੇ ਖੁੱਲੇ
ਜ਼ਰੂਰੀ ਆ।
ਕਮਾਈ ਸਭ ਤੋਂ
ਹੋਣਗੇ।
ਯਾਰ
ਕਮਾਈ ਕਹਿੰਦੇ ਐਕਸਾਈਜ਼ ਤੋਂ ਹੁੰਦੀ ਹੈ।
ਵੱਡੀ ਇੱਥੋਂ ਆਉਂਦੀ ਆ।
ਭਾਜੀ ਤੁਸੀਂ ਮੇਰੀ ਗੱਲ ਸੁਣੋ, ਐਕਸਾਈਜ਼ ਤੋਂ ਜੇ ਕਮਾਈ ਹੁੰਦੀ ਆ, ਚਾਰ ਵਜੇ ਤੋਂ ਪਹਿਲਾਂ ਅੱਗੇ ਇਹਨਾਂ ਦੀ ਕਿੰਨੀ ਕੁ ਸੇਲ ਹੁੰਦੀ ਆ? ਸ਼ਰਾਬ ਤਾਂ ਵਿਕਦੀ ਚਾਰ ਵਜੇ ਤੋਂ ਬਾਅਦ ਆ। ਯਾਰ ਕੀ ਗੱਲ, ਇਹ ਇਹ ਕਿਸਾਨਾਂ ਦੇ ਪੁੱਤ ਨਹੀਂ ਹੈਗੇ? ਇਹ ਸ਼ਰਾਬ ਮੁੜ ਕੇ ਇੱਥੇ ਪੀਣੀ ਕਹਿੰਦੇ ਆ।
ਉਹ ਵੈਸੇ ਕਹਿੰਦੇ ਇਹ ਐਮਰਜੈਂਸੀ ਸੇਵਾਵਾਂ ਚਾਲੂ ਰਹਿਣਗੀਆਂ, ਸ਼ਰਾਬ ਦੇ ਠੇਕੇ ਐਮਰਜੈਂਸੀ ਸੇਵਾਵਾਂ ਚਾਹੁੰਦੇ ਆ ਜੀ।
ਇਹ ਭਾਜੀ ਇਹ ਐਂਬੂਲੈਂਸ ਨਾਲੋਂ ਵੀ ਜ਼ਿਆਦਾ ਐਮਰਜੈਂਸੀ ਸੇਵਾਵਾਂ ਮੈਨੂੰ ਲੱਗਦੀਆਂ ਆ, ਜੋ ਇਸ ਵੇਲੇ ਹਾਲਾਤ ਆ ਤੁਹਾਡੇ ਸਾਹਮਣੇ ਆ।
ਕਿਉਂਕਿ ਕਿਉਂਕਿ
ਆ ਵੀਰ ਖੜਾ ਪਿਆ ਆ।
ਜੀ ਕਾਲੋ ਸਾਹਿਬ, ਇਹ ਐਮਰਜੈਂਸੀ ਸੇਵਾਵਾਂ ਹੋ ਗਈਆਂ ਸ਼ਰਾਬ ਜੀ।
ਕਿਉਂਕਿ ਕਿਉਂਕਿ ਤਾਂ ਸਾਰੇ ਪੰਜਾਬ ਨੂੰ ਪਤਾ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਦੀਆਂ ਸਭ ਤੋਂ ਜਿਹੜੀਆਂ ਫੇਵਰੇਟ ਜਿਹੜੀਆਂ ਜਾਂ ਪਸੰਦੀਦਾ ਜਿਹੜੀਆਂ ਦੁਕਾਨਾਂ ਨੇ, ਉਹ ਸ਼ਰਾਬ ਦੇ ਠੇਕੇ ਨੇ। ਉਹਨਾਂ ਲਈ ਜਿਹੜੀ ਹੈ ਐਮਰਜੈਂਸੀ ਹੈ। ਜਿਹੜਾ ਸਾਡਾ ਮੁੱਖ ਮੰਤਰੀ ਸ਼ਰਾਬ ਪੀ ਕੇ ਗੁਰਦੁਆਰਾ ਸਾਹਿਬ ਜਾ ਸਕਦਾ, ਉਹਨੂੰ ਜਿਹੜਾ ਸਭ ਕੁਝ ਜਿਹੜਾ ਇਹੀ ਦਿਸਦਾ ਕਿ ਜੋ ਉਹਨੂੰ ਆਪ ਦਿਸਦਾ ਨਾ, ਉਹਨੂੰ ਲੱਗਦਾ ਕਿ ਸਾਰੇ ਪੰਜਾਬੀਆਂ ਨੂੰ ਇਹੀ ਚੀਜ਼ ਜਿਹੜੀ ਹੈ ਦਿਸ ਰਹੀ ਹੈ। ਇਸ ਕਰਕੇ ਜਿਹੜਾ ਆ ਉਹਨੂੰ ਤਾਂ ਫਰਕ ਕੋਈ ਨਹੀਂ, ਉਹਦੇ ਕੋਲ ਤਾਂ ਸਕੌਚ ਵਗੈਰਾ, ਕਿਉਂਕਿ ਪੰਜਾਬ ਦਾ ਇਸ ਵੇਲੇ ਮੁੱਖ ਮੰਤਰੀ ਹੈ, ਉਹਦੇ ਕੋਲ ਬਥੇਰਾ ਕੁਝ ਆ ਜਾ ਇਸ ਵੇਲੇ ਹੋਏਗਾ। ਮੈਂ ਜਿਹੜਾ ਉਹਨੂੰ ਉਹਨੂੰ ਮੈਂ ਬੇਨਤੀ ਕਰਦਾ ਕਿ ਜਿਹੜੀਆਂ ਆਪਣੀਆਂ ਪੰਸ ਜਿਹੜੀਆਂ ਤੇਰੀਆਂ ਫੇਵਰੇਟ ਜਿਹੜੀਆਂ ਸ਼ਾਪਸ ਹੈਗੀਆਂ, ਜਿਹੜੀਆਂ ਲੀਕਰ ਐਂਡ ਵਾਈਨ ਸ਼ਾਪਸ, ਇਹ ਵੀ ਜਿਹੜਾ ਬੰਦ ਕਰ ਦੇ ਥੋੜ੍ਹੇ ਚਿਰ ਲਈ, ਕਿਉਂਕਿ ਤੈਨੂੰ ਤੇਰੇ ਕੋਲ ਤਾਂ ਕਮੀ ਹੈ ਹੀ ਕੋਈ ਨਹੀਂ। ਤੂੰ ਤਾਂ ਹੁਣ ਆਸਟ੍ਰੇਲੀਆ ਵੀ ਘੁੰਮ ਆਇਆ ਤੇ ਸਾਨੂੰ ਇਹ ਵੀ ਪਤਾ ਕਿ ਬਾਅਦ ਵਿੱਚ ਵੀ ਤੂੰ ਆਸਟ੍ਰੇਲੀਆ ਜਾ ਕੇ ਸੈਟਲ ਹੋਣਾ। ਇਸ ਕਰਕੇ ਉਹਨਾਂ ਲਈ ਬੜੀ, ਪੰਜਾਬ ਸਰਕਾਰ ਲਈ ਬੜੀ ਸ਼ਰਮ ਦੀ ਗੱਲ ਆ ਕਿ ਜਿਹੜੀਆਂ ਸਾਰਾ ਕੁਝ ਬੰਦ ਆ, ਸਿਰਫ ਜਿਹੜੇ ਆ ਅਸੀਂ ਸ਼ਹਿਰ ਤੋਂ ਵੀ ਦੇਖ ਕੇ ਆਏ ਆ, ਜਿੰਨੇ ਉੱਥੇ ਕਚਹਿਰੀ ਚੌਂਕ ਜਿਹੜੇ ਠੇਕੇ ਉੱਥੇ ਵੀ ਖੁੱਲੇ ਨੇ, ਬੀਐਸਐਫ ਚੌਂਕ 'ਚ ਵੀ ਖੁੱਲੇ ਨੇ। ਇਸ ਕਰਕੇ ਜਿਹੜੀ ਇਹ ਪੰਜਾਬ ਸਰਕਾਰ ਲਈ ਸਭ ਤੋਂ ਸ਼ਰਮ ਵਾਲੀ ਗੱਲ ਜਿਹੜੀ ਇਹ ਆ ਕਿ ਜਿਹੜੀਆਂ ਇਹ ਜਿਹੜੀਆਂ ਸੇਵਾਵਾਂ ਉਹਨਾਂ ਨੇ ਬੰਦ ਨਹੀਂ ਕੀਤੀਆਂ। ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਹੱਥ ਜੋੜ ਕੇ ਜਿੰਨੇ ਵੀ ਲੀਕਰ ਐਂਡ ਜਿਹੜੇ ਵਾਈਨ ਕੰਟਰੈਕਟਰ ਨੇ ਜਾਂ ਜਿੰਨੇ ਵੀ ਠੇਕੇਦਾਰ ਨੇ, ਉਹਨਾਂ ਨੂੰ ਵੀ ਹੱਥ ਜੋੜ ਕੇ ਅਪੀਲ ਕਰਦੇ ਅਸੀਂ। ਦੇਖੋ, ਅਸੀਂ ਕੋਈ ਜਿਹੜਾ ਸ਼ਾਂਤਮਈ ਤਰੀਕੇ ਨਾਲ ਕੰਮ ਕਰਨਾ, ਕਿਉਂਕਿ ਸਾਨੂੰ ਗੁਰੂ ਸਾਹਿਬ ਨੇ ਵੀ ਇਹੀ ਸਿਖਾਇਆ ਤੇ ਅਸੀਂ ਕੋਈ ਕਿਤੇ ਧੱਕੇਸ਼ਾਹੀ ਨਹੀਂ ਕਰਨੀ, ਪਰ ਤੁਸੀਂ ਆਪ ਹੀ ਜੇ ਤੁਹਾਨੂੰ ਥੋੜੀ ਬਹੁਤੀ ਵੀ ਸ਼ਰਮ ਹੈਗੀ ਆ ਤੇ ਤੁਸੀਂ ਆਪ ਹੀ ਜਿਹੜਾ ਸਭ ਕੁਝ ਬੰਦ ਕਰ ਦਿਓ।
ਇਹ ਜਿੱਥੇ ਜੀ ਪੂਰੇ ਪੰਜਾਬ ਨੇ ਸਮਰਥਨ ਦਿੱਤਾ ਹੈ ਪੰਜਾਬ ਬੰਦ ਨੂੰ ਲੈ ਕੇ, ਤੁਹਾਨੂੰ ਕੀ ਲੱਗਦਾ ਕਿਹਦੀ ਸ਼ਹਿ ਤੇ ਠੇਕੇ ਖੁੱਲੇ ਆ ਜੀ ਸ਼ਰਾਬ ਦੇ?
ਪਿੱਛੇ ਵੀ ਕਈ ਠੇਕੇ ਖੁੱਲੇ ਨੇ, ਜਾਓਗੇ ਬੰਦ ਕਰਵਾਉਣ?
ਇਹ ਸਰਕਾਰ ਦੀ ਸ਼ਹਿ ਹੈ ਜੀ। ਸਾਡੇ ਮਾਨਯੋਗ, ਬਹੁਤ ਹੀ ਸਤਿਕਾਰਯੋਗ, ਬੜੇ ਕਮੇਡੀਅਨ ਕਹਿ ਲਓ, ਹੈਂ ਬੜੇ, ਕਿਉਂਕਿ ਜਿਹੜੀ ਸਟੇਟ ਚਲਾਉਣੀ ਤੇ ਸਟੇਜ ਚਲਾਉਣੀ 'ਚ ਬੜਾ ਫਰਕ ਆ। ਸਟੇਟ ਜਿਹੜੀ ਚਲਾਉਣੀ ਬੜੀ ਔਖੀ ਹੈ, ਸਟੇਜ ਤੇ ਤਾਂ ਹਰ ਕੋਈ ਬੰਦਾ ਬੋਲ ਲੈਂਦਾ, ਚੁਟਕਲੇ ਸੁਣਾ ਲੈਂਦਾ। ਇਹ ਜਿਹੜੀ ਹੈ ਪੰਜਾਬ ਸਰਕਾਰ ਦੇ, ਖਾਸ ਕਰਕੇ ਪੰਜਾਬ ਦੇ ਸੀਐਮ ਦੀ ਸ਼ਹਿ ਤੇ ਜਿਹੜੇ ਆ ਇਹ ਠੇਕੇ ਖੁੱਲੇ ਨੇ।
ਇਹ ਭਗਵੰਤ ਮਾਨ ਨੇ ਖੁਲ੍ਹਾਏ ਜੀ ਸ਼ਰਾਬ ਦੇ ਠੇਕੇ?
ਦੇਖੋ ਜੀ, ਇਹ ਹੋਰ ਕੀ ਆ, ਮਤਲਬ ਸਾਰਾ ਕੁਝ ਬੰਦ ਆ।
ਚਲੋ ਦੇਖਦੇ ਆ ਹੁਣ ਬੰਦ ਕਰਦੇ ਕਿ ਨਹੀਂ।
ਪ੍ਰਸ਼ਾਸਨ ਇੱਥੇ ਇਹਨਾਂ ਨੂੰ ਕਾਹਦੇ ਡਰ ਹੀ ਨਹੀਂ ਬਿਲਕੁਲ, ਮਤਲਬ ਜੇ ਕੋਈ ਸ਼ੈ ਆ ਤਦੇ ਹੀ ਆ। ਅਸੀਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਵੀ ਬੰਦ ਕਰਾਉਣ, ਨਹੀਂ ਤਾਂ ਸਾਡੇ ਬਲੰਡੇ ਲਾ ਕੇ ਹੁਣੇ ਬੰਦ ਕਰਾਉਣਗੇ ਜੀ।
ਅਸੀਂ ਅੱਜ ਦੋਜੀਆਂ ਨੇ ਜਿਹੜੇ ਆਪਣੇ Punjab ਵਿੱਚ ਮਿਹਨਤਕਸ਼ ਲੋਕ ਆ, ਉਹਨਾਂ ਨੇ ਅੱਜ ਦੁੱਧ ਦੀ ਸਪਲਾਈ ਬੰਦ ਕਰਤੀ ਆ, ਪਰ ਆਹ ਦੇਖ ਲਓ ਜੀ, ਉਹ ਸ਼ਰਾਬ ਦੀਆਂ ਬੋਤਲਾਂ ਪੀਣ ਲਈ ਤੁਸੀਂ ਆ ਸਕਦੇ ਆ। ਕਹਿੰਦੇ ਅਸੀਂ ਨਹੀਂ ਬੰਦ ਕਰਨਾ ਭਾਈ, ਸਾਡੇ ਮਾਲਕਾਂ ਦਾ ਹੁਕਮ ਆ। ਤੇ ਮਾਲਕਾਂ ਦੇ ਮਗਰ ਕੌਣ ਆ? ਮਾਲਕਾਂ ਦੇ ਮਗਰ ਪੰਜਾਬ ਦੀ ਸਰਕਾਰ। ਬਸ ਸਿੱਧੇ ਤੌਰ ਤੇ ਜੋ ਕੁਝ ਵੀ ਇਸ ਵੇਲੇ ਹਾਲਾਤ ਆ ਜਲੰਧਰ ਦੇ, ਉਹ ਉਹਦੀ ਜ਼ਿੰਮੇਵਾਰ ਪੰਜਾਬ ਸਰਕਾਰ, ਭਗਵੰਤ ਮਾਨ, ਉਹ ਸਾਰੇ ਇਹ ਜ਼ਿੰਮੇਵਾਰ ਆ।
ਤੇ ਬਾਈ ਜੀ, ਤੁਸੀਂ ਇੱਥੇ ਦੰਦੀਆਂ ਕੱਢੀ ਜਾਓਗੇ ਜਾਂ ਹੁਣ ਸ਼ਟਰ ਬੰਦ ਵੀ ਕਰੋਗੇ? ਜਾਂ ਇਹ ਤੁਸੀਂ ਇੱਥੇ ਸਮਾਈਲ ਦੇ ਰਹੇ ਹੋ ਕਿ ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਉਹ ਮਰਨ ਵਰਤ ਤੇ ਬੈਠੇ ਨੇ, ਕਿਸਾਨ ਸੰਘਰਸ਼ ਕਰ ਰਹੇ ਨੇ, ਤੁਸੀਂ ਹੱਸੀ ਜਾਂਦੇ ਹੋ ਬਾਈ ਜੀ?
नहीं, हंसी नहीं रहे।
ਬੰਦ ਕਰ ਦੋ ਫਿਰ, नहीं
फिर बंद कर दीजिए। मैं तो आपसे बोला है मैंने कि मैं बिल्कुल बिल्कुल सर, आपका
ਉਹ ਭਰਾਵਾ ਆਵੇ ਉਧਰ ਸਾਡਾ ਆਗੂ ਇੱਕ ਆਪਣੀ ਜਾਨ ਜਿਹੜੀ ਆ ਦਾਅ ਤੇ ਲਾ ਕੇ ਬੈਠਾ ਆ।
हाथ जोड़ के हाथ जोड़ के ਬੇਨਤੀ ਕਰ ਰਹੇ ਹਾਂ।
ਅਸੀਂ ਸਰਕਾਰ ਨੂੰ ਹੱਥ ਨਹੀਂ ਜੋੜਦੇ, ਸਰਕਾਰ ਨਾਲ ਸਾਡੀਆਂ ਸਿੱਧੀਆਂ ਗੱਲਾਂ, ਪਰ ਤੇਰੇ ਮੂਹਰੇ ਹੱਥ ਜੋੜਦੇ, ਤੂੰ ਤਾਂ ਸਾਡਾ ਸਾਥ ਦੇ, ਤੂੰ ਤਾਂ ਸਾਡੇ ਵਿੱਚੋਂ ਹੀ ਆ। ਹਾਂ ਮੇਰਾ ਵੀਰ ਘਰ ਹੈ।
आप थोड़ा साइड साइड, बिल्कुल बिल्कुल।
ਤਾਂ ਬਿਲਕੁਲ ਇਹ ਕਿਸਾਨ ਆਗੂਆਂ ਦੇ ਕਹਿਣ ਤੇ ਹੁਣ ਜਿਹੜਾ ਖੁੱਲਿਆ ਸ਼ਰਾਬ ਦਾ ਠੇਕਾ ਆ ਹੁਣ ਬੰਦ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਦੇ ਵਿੱਚ ਜਿਹੜਾ ਸ਼ਰਾਬ ਦਾ ਠੇਕਾ ਖੁੱਲਿਆ ਸੀਗਾ, ਹੁਣ ਕਿਸਾਨ ਆਗੂਆਂ ਦੇ ਕਹਿਣ ਤੇ ਸ਼ਰਾਬ ਦਾ ਠੇਕਾ ਬੰਦ ਕੀਤਾ ਜਾ ਰਿਹਾ ਹੈ। ਤੇ ਜਿੱਥੇ ਵੱਖੋ ਵੱਖਰੀਆਂ ਜਥੇਬੰਦੀਆਂ ਵੱਲੋਂ ਪੰਜਾਬ ਬੰਦ ਨੂੰ ਲੈ ਕੇ ਸਮਰਥਨ ਦਿੱਤਾ ਗਿਆ ਸੀਗਾ, ਵੱਖੋ ਵੱਖਰੀਆਂ ਜਥੇਬੰਦੀਆਂ ਨੇ ਪੰਜਾਬ ਬੰਦ ਦੀ ਕਾਲ ਨੂੰ ਲੈ ਕੇ ਪੂਰੀ ਸਪੋਰਟ ਕੀਤੀ ਸੀਗੀ, ਉੱਥੇ ਪੰਜਾਬ ਦੇ ਅਨੇਕਾਂ ਸ਼ਹਿਰਾਂ ਦੇ ਵਿੱਚ ਸ਼ਰਾਬ ਦੇ ਠੇਕੇ ਆਮ ਹੀ ਖੁੱਲੇ ਦੇਖੇ ਗਏ। ਤਾਂ ਜਲੰਧਰ ਦੇ ਵਿੱਚ ਵੀ ਇਹ ਤਸਵੀਰ ਬੇਹੱਦ ਖਾਸ ਸੀ ਤੇ ਕਿਸਾਨ ਆਗੂਆਂ ਦੇ ਕਹਿਣ ਤੇ ਇਹ ਜਿਹੜਾ ਸ਼ਰਾਬ ਦਾ ਠੇਕਾ ਬੰਦ ਕਰ ਦਿੱਤਾ ਗਿਆ। ਤੇ ਇੱਕ ਵਾਰ ਆਪਾਂ ਤੁਹਾਨੂੰ ਦੂਸਰੇ ਪਾਸੇ ਦੀ ਤਸਵੀਰ ਜ਼ਰੂਰ ਦਿਖਾ ਦਿੰਨੇ ਆ ਕਿ ਇੱਕ ਪਾਸੇ ਸ਼ਰਾਬ ਦਾ ਠੇਕਾ ਖੁੱਲਿਆ ਹੋਇਆ ਸੀਗਾ ਤੇ ਦੂਸਰੇ ਪਾਸੇ ਮਹਿਜ਼ ਸੌ ਡੇਢ ਸੌ ਮੀਟਰ ਦੀ ਦੂਰੀ ਤੇ ਕਿਸਾਨ ਆਗੂਆਂ ਵੱਲੋਂ ਨੈਸ਼ਨਲ ਹਾਈਵੇ ਚੁਤਾਲੀ ਬੰਦ ਕੀਤਾ ਹੋਇਆ ਹੈ। ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਬੇਹੱਦ ਖਾਸ ਤਸਵੀਰ ਹੈ, ਜਿੱਥੇ ਪੂਰੇ ਪੰਜਾਬ ਭਰ ਦੇ ਵਪਾਰੀਆਂ ਨੇ, ਪੰਜਾਬ ਭਰ ਦੇ ਜਿਹੜੇ ਲੋਕ ਸੀਗੇ, ਇਨਸਾਫ ਪਸੰਦ ਲੋਕ ਸੀਗੇ ਜਾਂ ਕਿਸਾਨੀ ਨੂੰ ਪਿਆਰ ਕਰਨ ਵਾਲੇ ਲੋਕ ਜਾਂ ਕਿਸਾਨਾਂ ਦੀ ਹਮਾਇਤ ਕਰਨ ਵਾਲੇ ਲੋਕ ਆ, ਉਹਨਾਂ ਵੱਲੋਂ ਆਪਣੀਆਂ ਦੁਕਾਨਾਂ ਬੰਦ ਕੀਤੀਆਂ ਗਈਆਂ ਸੀ। ਤਾਂ ਦੂਸਰੇ ਪਾਸੇ ਇਹ ਸ਼ਰਾਬ ਦੇ ਖੁੱਲੇ ਹੋਏ ਠੇਕੇ ਵੱਡੇ ਸਵਾਲ ਖੜੇ ਕਰ ਰਹੇ ਨੇ। ਤਾਂ ਕਿਸਾਨ ਆਗੂਆਂ ਦੇ ਕਹਿਣ ਤੇ ਇਹਨਾਂ ਸ਼ਰਾਬ ਦੇ ਠੇਕਿਆਂ ਨੂੰ ਬੰਦ ਕਰਵਾਇਆ ਗਿਆ ਹੈ। ਦੇਖਣਾ ਹੋਵੇਗਾ ਕਿ ਇਹਨਾਂ ਬੰਦ ਜਿਹੜੇ ਸ਼ਰਾਬ ਦੇ ਠੇਕੇ ਨੇ ਜਾਂ ਜਿਹੜੇ ਪੰਜਾਬ ਦੇ ਵਿੱਚ ਹੋਰ ਸ਼ਹਿਰਾਂ ਦੇ ਵਿੱਚ ਸ਼ਰਾਬ ਦੇ ਠੇਕੇ ਖੁੱਲੇ ਨੇ, ਉਹਨਾਂ ਦਾ ਪੰਜਾਬੀਆਂ ਦੇ ਪੰਜਾਬੀਆਂ ਦੇ ਵਿੱਚ ਕੀ ਮੈਸੇਜ ਜਾਂਦਾ ਹੈ, ਜਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹਨਾਂ ਕਿਸਾਨਾਂ ਵੱਲੋਂ ਇਹ ਹੜਤਾਲ ਕੀਤੀ ਗਈ ਹੈ, ਜਿਹੜੀ ਸਟ੍ਰਾਈਕ ਕੀਤੀ ਹੋਈ ਹੈ ਜਾਂ ਜਿਹੜੀ ਬੰਦ ਦੀ ਕਾਲ ਦਿੱਤੀ ਹੋਈ ਹੈ, ਇਸ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜਿਹੀ ਤਸਵੀਰ ਹੋਏਗੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।